ਪੁਲਿਸ ਲੱਗੀ ਆ, ਕੋਈ ਸੀਆਈਡੀ ਲੱਗੀ ਆ, ਉਹ ਇਹਨਾਂ ਨੂੰ ਦੱਸੇ ਕਿਹੜੇ ਰਸਤੇ ਜਾਣਾ ਹੈ। ਇਹ ਸਾਡੇ
ਪਰ ਇਹਨਾਂ ਲੋਕਾਂ ਦਾ ਕਹਿਣਾ ਕਿ ਸਰਕਾਰ ਦੇ ਦਫ਼ਤਰ ਘੇਰੋ।
ਇਹ ਸਾਡੇ ਅਸੀਂ ਦਫ਼ਤਰ ਤੇ ਵੀ ਬੈਠੇ ਆ। ਮੈਂ ਪਹਿਲਾਂ ਤੁਹਾਨੂੰ ਬਾਈਟ ਦੇ ਕੇ ਹਟਿਆ ਵੀ ਅਸੀਂ ਫੂਡ ਮੰਤਰੀ ਦੇ ਵੀ ਬਹਿ ਕੇ ਆਏ ਆ, ਅਸੀਂ ਭਗਵੰਤ ਮਾਨ ਦੇ ਸੰਗਰੂਰ 'ਚ ਬੈਠੇ ਆ, ਅੱਜ ਵੀ ਬੈਠੇ ਆ।
ਨਾ ਮੈਂ ਹੁਣ ਸਾਨੂੰ ਸਾਲਾ ਰਾਹ ਦਾ ਹੀ ਨਹੀਂ ਪਤਾ ਕਿੱਧਰ ਦੀ ਜਾਈਏ। ਜਾਂ ਤਾਂ ਜੇ ਧਰਨਾ ਲਾਇਆ ਤਾਂ ਆਪਦੀ ਐਸੀ ਤੈਸੀ ਕਰਾਏ, 4 ਦਿਨ ਲਾਈ ਰੱਖਣ ਜੇ ਪਿਓ ਦੇ ਪੁੱਤ ਆ ਤਾਂ ਹੱਲ ਕਰਕੇ ਉੱਠਣ।
ਹੱਲ ਕਰਨ ਉਹਦੇ ਉੱਠਣ।
ਠੀਕ ਹੈ।
ਫਿਰ ਕੱਲਾ 12:30 ਵਜੇ ਤੱਕ ਨਾ ਜਾਮ ਕਰਨ, ਪਰਮਾਨੈਂਟ ਜਾਮ ਕਰਨ ਜਾਂ ਤਾਂ ਜਦੋਂ ਤੱਕ ਹੱਲ ਨਹੀਂ ਹੁੰਦਾ। ਫਿਰ ਪਰਮਾਨੈਂਟ ਕਰਨ ਜਾਮ, ਫਿਰ ਜਾਂ ਤਾਂ ਸਾਰੀ ਆਵਾਜਾਈ ਠੱਪ ਕਰੋ। ਸਿਰਫ ਇਹ ਨਹੀਂ ਹੁੰਦਾ ਕਿ 2 ਘੰਟੇ ਧਰਨੇ ਲਾ ਕੇ ਹੱਲ ਹੋ ਜਾਣਗੇ, ਇਹ ਨਹੀਂ ਹੱਲ ਹੋਣੇ ਜੀ। ਕਿਸੇ ਦਾ ਪੇਪਰ ਹੈ ਜੀ, ਕਿਸੇ ਨੇ ਬਲੱਡ ਡੋਨੇਟ ਕਰਨ ਜਾਣਾ, ਕੋਈ ਐਮਰਜੈਂਸੀ ਕੰਮ 'ਚ ਨਿਕਲਿਆ ਜੀ, ਠੀਕ ਹੈ, ਜਿਨ੍ਹਾਂ ਨਾਲ ਤੁਹਾਡਾ ਹੈਗਾ, ਜਿਨ੍ਹਾਂ ਨਾਲ ਲੜਾਈ ਹੈਗੀ ਹੈ, ਸਿਰਫ ਉਹਨਾਂ ਦੇ ਦਫ਼ਤਰ ਜਾ ਕੇ ਘੇਰੋ ਜੀ। ਤੁਸੀਂ ਆਮ ਪਬਲਿਕ ਨੂੰ ਕਿਉਂ ਹਰਾਸਮੈਂਟ ਕਰਦੇ ਹੋ ਤੁਸੀਂ?
ਬਾਈ ਜੀ, ਇਹਨਾਂ ਦਾ ਕਹਿਣਾ ਕਿ ਅਸੀਂ ਦਫ਼ਤਰ ਜਾਣਾ, ਕਿਸੇ ਨੇ ਬਲੱਡ ਡੋਨੇਟ ਕਰਨਾ, ਕਿਸੇ ਦਾ ਕੋਈ ਮਰੀਜ਼ ਆ, ਕਿਸੇ ਨੇ ਪੇਪਰ ਦੇਣਾ। ਤੁਹਾਡਾ ਕੀ ਕਹਿਣਾ ਹੁਣ?
ਸਾਡੇ ਇੱਕ ਮਿੰਟ, ਸਾਡੇ ਇਹ ਕਹਿਣਾ ਜੀ, ਅਸੀਂ ਕਿਹਦੇ ਲਈ ਕਰ ਰਹੇ ਹਾਂ? ਅਸੀਂ ਵੀ ਗਵਰਨਮੈਂਟ ਦਾ ਕੰਮ ਹੀ ਕਰ ਰਹੇ ਹਾਂ ਨਾ ਜੀ।
ਗਵਰਨਮੈਂਟ ਦਾ ਕਿਉਂ ਕਰ ਰਹੇ ਹੋ? ਤੁਸੀਂ ਤਾਂ ਆਪਣੇ ਲਈ ਕੰਮ ਕਰ ਰਹੇ ਹੋ। ਇਹ ਕਹਿੰਦੇ ਕਿ ਆਮ ਪਬਲਿਕ ਨੂੰ ਰੋਕਿਆ ਜਾ ਰਿਹਾ।
ਆਮ ਗਵਰਨਮੈਂਟ ਨਾਲ ਸਾਡਾ ਕੀ ਹੈ ਜੀ? ਅਸੀਂ ਵੀ ਪਰੇਸ਼ਾਨ ਆ ਗਵਰਨਮੈਂਟ ਤੋਂ, ਅਸੀਂ ਵੀ ਪਰੇਸ਼ਾਨ ਆ ਗਵਰਨਮੈਂਟ ਤੋਂ। ਕੀ ਕਰੀਏ ਜੀ, ਤੁਸੀਂ ਦੱਸੋ? ਖੜੀਏ ਫਿਰ? ਐ ਨਹੀਂ ਹੁੰਦਾ ਜੀ। ਮਹਾਰਾਜ, ਹੱਥ ਜੋੜ ਕੇ ਬੇਨਤੀ ਹੈ ਜੀ, ਹੱਥ ਜਿਹੜੇ ਪ੍ਰਸ਼ਾਸਨ ਨਾਲ।
ਇਹਦਾ ਅਲਟਰਨੇਟਰ ਅਸੀਂ ਨਹੀਂ ਕੱਢਣਾ, ਤੁਸੀਂ ਉੱਤੇ ਬੈਠੋ। ਇਹਦਾ ਅਲਟਰਨੇਟਰ ਅਸੀਂ ਨਹੀਂ ਕੱਢਣਾ, ਇੱਥੋਂ ਦਾ ਪ੍ਰਬੰਧ ਕੱਢ ਕੇ ਦੇਵੇ। ਇੱਥੋਂ ਦਾ ਪ੍ਰਬੰਧ ਲੰਘਾ ਦੇ ਸਾਨੂੰ, ਜਿੱਥੋਂ ਦੀ ਮਰਜ਼ੀ ਲੰਘਾ ਦੇ, ਸਾਡੇ ਉੱਤੋਂ ਦੀ ਲੰਘਾ ਦੇ ਉਹਨੂੰ ਕਹਿ। ਇੱਥੋਂ ਦਾ ਜਿਹੜਾ ਪ੍ਰਬੰਧ ਹੈ, ਇੱਥੋਂ ਦਾ ਅਮਲਾ ਲਾਇਆ ਹੈ, ਕੋਈ ਪੁਲਿਸ ਲੱਗੀ ਹੈ, ਕੋਈ ਸੀਆਈਡੀ ਲੱਗੀ ਹੈ, ਉਹ ਇਹਨਾਂ ਨੂੰ ਦੱਸੇ ਕਿਹੜੇ ਰਸਤੇ ਜਾਣਾ ਹੈ। ਇਹ ਸਾਡੇ
ਪਰ ਇਹਨਾਂ ਲੋਕਾਂ ਦਾ ਕਹਿਣਾ ਕਿ ਸਰਕਾਰ ਦੇ ਦਫ਼ਤਰ ਘੇਰੋ।
ਇਹ ਸਾਡੇ ਅਸੀਂ ਦਫ਼ਤਰ ਤੇ ਵੀ ਬੈਠੇ ਆ। ਮੈਂ ਪਹਿਲਾਂ ਤੁਹਾਨੂੰ ਬਾਈਟ ਦੇ ਕੇ ਹਟਿਆ ਵੀ ਅਸੀਂ ਫੂਡ ਮੰਤਰੀ ਦੇ ਵੀ ਬਹਿ ਕੇ ਆਏ ਆ, ਅਸੀਂ ਭਗਵੰਤ ਮਾਨ ਦੇ ਸੰਗਰੂਰ 'ਚ ਬੈਠੇ ਆ, ਅੱਜ ਵੀ ਬੈਠੇ ਆ।
ਪਰ ਬਾਈ ਜੀ, ਇਹਨਾਂ ਦਾ ਕਹਿਣਾ ਕਿ ਅਸੀਂ ਦਫ਼ਤਰ ਅੱਗੇ ਵੀ ਗਏ ਆ, ਸੰਗਰੂਰ ਵੀ ਸਾਡਾ ਧਰਨਾ ਲੱਗਿਆ, ਪਰ ਸਰਕਾਰ ਸਾਡੀ ਗੱਲ ਨਹੀਂ ਸੁਣ ਰਹੀ।
ਦੇਖੋ, ਇਹ ਸਰਕਾਰ ਤੋਂ ਪਰੇਸ਼ਾਨ ਨੇ, ਆਹ ਲੋਕ ਵੀ ਸਰਕਾਰ ਤੋਂ ਪਰੇਸ਼ਾਨ ਨੇ, ਠੀਕ ਹੈ ਜੀ। ਜੇਕਰ ਇਹ ਸਰਕਾਰਾਂ ਦੇ ਦਫ਼ਤਰ ਘੇਰਨਗੇ, ਆਮ ਪਬਲਿਕ ਨੂੰ ਨਾ ਪਰੇਸ਼ਾਨ ਕਰਨਗੇ, ਤਾਂ ਆਮ ਪਬਲਿਕ ਵੀ ਇਹਨਾਂ ਨਾਲ ਲੱਗੇਗੀ ਨਾ। ਹੁਣ ਅੱਧੇ ਤੋਂ ਜ਼ਿਆਦਾ ਲੋਕ ਪਰੇਸ਼ਾਨ ਹੋ ਰਹੇ ਆ ਜੀ।
ਪਰ ਇਹ ਕਹਿੰਦੇ ਇੱਕ 7 ਤਰੀਕ ਤੋਂ ਸਾਡਾ ਧਰਨਾ ਲੱਗਿਆ ਹੋਇਆ, ਪਰ ਸਰਕਾਰ ਨੇ ਸਾਡੀ ਸੁਣੀ ਨਹੀਂ, ਆਖਰ ਨੂੰ ਸਾਨੂੰ ਰੋਡ ਆ ਜਿਹੜੇ ਜਾਮ ਕਰਨੇ ਪੈ ਰਹੇ ਆ।
ਫਿਰ ਕੱਲਾ 12:30 ਵਜੇ ਤੱਕ ਨਾ ਜਾਮ ਕਰਨ, ਪਰਮਾਨੈਂਟ ਜਾਮ ਕਰਨ ਜਾਂ ਤਾਂ ਜਦੋਂ ਤੱਕ ਹੱਲ ਨਹੀਂ ਹੁੰਦਾ। ਫਿਰ ਪਰਮਾਨੈਂਟ ਕਰਨ ਜਾਮ, ਫਿਰ ਜਾਂ ਤਾਂ ਸਾਰੀ ਆਵਾਜਾਈ ਠੱਪ ਕਰੋ। ਸਿਰਫ ਇਹ ਨਹੀਂ ਹੁੰਦਾ ਕਿ 2 ਘੰਟੇ ਧਰਨੇ ਲਾ ਕੇ ਹੱਲ ਹੋ ਜਾਣਗੇ, ਇਹ ਨਹੀਂ ਹੱਲ ਹੋਣੇ ਜੀ।
ਠੀਕ ਹੈ, ਤਾਂ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਬਠਿੰਡੇ ਤੋਂ ਚੱਲਿਆ, ਮੇਰੀ ਲੜਕੀ ਬਿਮਾਰ ਹੈ, ਮੈਂ ਕੋਟਕਪੂਰੇ ਜਾਣਾ ਹੈ। ਮੈਂ ਦੱਸ ਹੁਣ ਭੈਣ ਕਿੱਧਰ ਦੀ ਜਾਵਾਂ ਜੀ? ਉਹ ਕਾਰ ਦੇ ਵਿੱਚ ਦੇਖ ਲਓ ਪਈ ਹੈ। ਮੈਂ ਦੱਸ ਹੁਣ ਭੈਣ ਨਾ ਮੈਂ ਹੁਣ ਸਾਨੂੰ ਸਾਲਾ ਰਾਹ ਦਾ ਹੀ ਨਹੀਂ ਪਤਾ ਕਿੱਧਰ ਦੀ ਜਾਈਏ। ਜਾਂ ਤਾਂ ਜੇ ਧਰਨਾ ਲਾਇਆ ਤਾਂ ਆਪਦੀ ਐਸੀ ਤੈਸੀ ਕਰਾਏ, 4 ਦਿਨ ਲਾਈ ਰੱਖਣ ਜੇ ਪਿਓ ਦੇ ਪੁੱਤ ਆ ਤਾਂ।
ਹੱਲ ਕਰਕੇ ਹੀ ਉੱਠਣ।
ਹੁਣ ਹੱਲ ਕਰਨ ਉਦੋਂ ਹੀ ਉੱਠਣ।
ਠੀਕ ਹੈ।
ਮੈਂ ਯਾਰ, ਮੇਰੀ ਲੜਕੀ ਬਿਮਾਰ ਹੈ, ਮੈਂ ਦੱਸ ਹੁਣ ਭੈਣ ਚੋ ਕਿੱਧਰ ਜਾਵਾਂ ਯਾਰ? ਮੈਂ ਕੋਟਕਪੂਰੇ ਤੋਂ ਫਰੀਦਕੋਟ ਜਾਣਾ।
ਬਾਈ ਜੀ, ਇਹਨਾਂ ਲੋਕਾਂ ਦਾ ਇਹ ਵੀ ਕਹਿਣਾ ਨਾ ਕਿ ਸਰਕਾਰ ਆ ਜਿਹੜੀ ਉਹ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰ ਰਹੀ, ਤਾਂ ਅਸੀਂ ਜਨਵਰੀ 7 ਤਰੀਕ ਤੋਂ ਬੈਠੇ ਹੋਏ ਹਾਂ।
ਮੈਂ ਠੀਕ ਹੈ, ਮੈਂ ਕਹਿਣਾ ਤੁਸੀਂ ਭਗਵੰਤ ਮਾਨ ਨੂੰ ਅੰਦਰ ਨਾ ਨਿਕਲਣ ਦਿਓ, ਤੁਸੀਂ ਹੋਰ ਨਾ ਕਿਸੇ ਨੂੰ ਨਿਕਲਣ ਦਿਓ। ਆ ਮੇਰੇ ਭਰਾ ਕਿੰਨੇ ਫਸੇ ਖੜੇ ਆ ਰੋਡ ਦੇ ਵਿੱਚ। ਮੇਰੀ ਲੜਕੀ ਖੁਦ ਬਿਮਾਰ ਹੈ, ਮੈਂ ਫਰੀਦਕੋਟ ਜਾਣਾ ਹੈ, ਉਹ ਕਾਰ ਖੜੀ ਹੈ ਮੇਰੀ।
ਬਾਈ ਜੀ।